ਉਹ ਵਾਲੀ ਕੈਂਚੀ ਨਹੀਂ।
ਉਹ ਆਹੀ ਚੱਲ ਜਾਣੀ।
ਗੁਰੂ, ਦੂਜੀ ਕੈਂਚੀ ਲੈ।
ਗੁਰੂ, ਇਹ ਚੱਲ ਜਾਣੀ, ਮੈਂ 2 ਮਿੰਟ ਕੱਟਣਾ ਮਾੜਾ।
ਇਹਦੇ ਨਾਲ ਟੇਢਾ ਕੱਟਿਆ ਜਾਣਾ, ਮੈਨੂੰ ਪਤਾ ਗੋਲ ਹੈ।
ਕੋਈ ਗੱਲ ਨੀ, ਤੂੰ ਆ ਜਾ। ਲਿਆ, ਉਹ ਟੇਪ ਲਿਆ, ਵਾਈਟ ਟੇਪ ਲਿਆ ਕੱਢ ਕੇ।
ਵਾਈਟ ਟੇਪ ਟਰਾਂਸਪੇਰੈਂਟ ਕਿ ਦੂਜੀ?
ਦੂਜੀ ਲੱਗਿਆ, ਦੂਜੀ।
ਟਰਾਂਸਪੇਰੈਂਟ ਠੀਕ ਹੈ ਇਹ ਵਾਲੀ।
ਨਹੀਂ।
ਹਾਂ।
ਤੂੰ ਮੇਰੇ ਆਹ ਲੈਣੀ, ਟਰਾਂਸਪੇਰੈਂਟ ਲੈਣੀ ਹੈ?
ਹੂੰ। ਉਹ ਵਾਈਟ ਜੀ ਚੰਗੀ ਲੱਗੂਗੀ?
ਹੂੰ।
ਚੰਗੀ ਲੱਗੂਗੀ?
ਹੂੰ, ਮਾੜੀ ਵੀ ਨਹੀਂ ਲੱਗਦੀ।
ਫਿਰ ਉਹ ਕਿੱਥੋਂ ਲਿਆਵਾਂ ਹੁਣ? ਦੇਖਣੀ ਪੈਣੀ ਆ। ਵਾਈਟ ਜਿਹੜੀ ਪਿਓਰ ਵਾਈਟ ਜਿਹੜੀ ਉਹ ਟਾਵਰ ਵਾਲੀ ਉਹਨੇ ਦਿੱਤੀ ਸੀ ਗਿਆਨੀ ਨੇ।
ਹਾਂ।
ਮਿਲ ਗਈ, ਮਿਲ ਗਈ, ਮਿਲ ਗਈ। ਇਹੀ ਹੈ। ਲੈ। ਚਾਹ ਪੀ ਲਈਏ?
2 ਮਿੰਟ, ਹੁਣ ਜ਼ਿਆਦਾ ਕੰਮ ਕਰਾ ਲੇਗਾ ਮੇਰੇ ਤੋਂ।
ਮੈਂ light ਪਾ ਲਵਾਂ। ਵਿੱਕੀ, ਮੈਂ ਕੱਪੜੇ ਪ੍ਰੈਸ ਕਰਨ ਵਾਲੇ ਹਜੇ। ਬਾਹਰ ਦਾ ਵਿਊ।
ਲਿਆ ਤਾਂ ਬਾਲੜੀ ਵਾਲੋ।
ਡੱਬੇ 'ਚ ਕਿਆ ਹੈ ਚ?
ਅਚਾਰ। ਲਿਟ ਲਿਟ ਕੇ। ਬੱਲੇ ਕਿਤੇ। ਟਰੱਕ ਤੇ ਲਾਈਟਾਂ ਲੱਗ ਰਹੀਆਂ ਨੇ। ਇਹ ਕਿੱਦਾਂ?
ਹੂੰ।
ਲਿਟ ਲਿਟ ਕੇ।
ਮਜ਼ਾ ਲਓ।
ਮਜ਼ੇ। ਸਰ੍ਹਾਣਾ ਨਾ ਲਿਆ ਦੇ ਮੈਂ।
ਹਾਂ।
ਚੱਲਾ।
ਉਹ ਮੇਰੀ
सो रहे हो चाचू, क्या कर रहे हो आप? और लाइटें लगा रहे हो कि सो रहे हो?
ਮੇਰੀ ਪਤਾ ਕਿ ਹਾਈਟ ਲੰਬੀ ਹੈ ਨਾ ਮੇਰੀ, ਇੱਧਰ ਫਿਰ ਮੈਨੂੰ ਦਿਖਦਾ ਨਹੀਂ ਨੀਚੇ ਨੂੰ।
ਤੇ ਉਦੋਂ ਛੋਟਾ ਹੋਣਾ ਸੀ ਨਾ, ਇੰਨਾ ਲੰਮਾ ਕਿਉਂ ਹੋ ਗਿਆ?
ਪਤਾ ਨਹੀਂ, ਉੱਪਰ ਵਧੀ ਗਿਆ ਉਦੋਂ ਮੈਂ।
ਵਧਣਾ ਘੱਟ ਸੀ ਨਾ। ਚੁੱਕ ਲਾਂ ਸਾਰਾ ਕੁਛ? ਹਾਏ, ਆਹ ਕੁੰਡੀ ਜੀ।
ਬਸ ਉਰੇ ਤੱਕ ਲਾਣੀ ਐਂਡ, ਉਰੇ ਤੱਕ ਕਰਨਾ ਬਸ।
ਹਾਂ, ਇੱਥੋਂ ਤੱਕ, ਇੱਥੇ ਕਟਿੰਗ ਕਰ ਦੇ।
ਉੱਥੇ ਨਹੀਂ ਹੋਣੀ ਕਟਿੰਗ ਨਾ ਹੋਣੀ।
ਕਟਿੰਗ ਨਹੀਂ ਕਰਨੀ ਨਾ, ਤੇ ਇਹਦੇ ਪਿੱਛੇ ਹੀ ਕਰ ਦੇਣਾ।
ਕਿਹਦੇ?
ਇਹਦੇ ਬਾਕਸ ਦੇ ਪਿੱਛੇ। ਹੁਣ ਪਲਾਸ ਪਲੂਸ ਕਿੱਥੇ ਰੱਖਾਂ? ਚਾਹੀਦੇ ਤੇ ਨਹੀਂ ਦੁਬਾਰਾ ਨਾ?
ਨਾ।
ਰੱਖਦਾਂ? ਰੱਖ ਦੂੰ? ਹਾਂ, ਲੈ, ਫੇਰ ਮੰਗਣੇ ਹੁਣ। ਹਾਂ।
ਬੰਦ ਕਰ।
light ਬੰਦ ਕਰਾਂ?
ਹਾਂ।
ਠੀਕ ਹੈ।
ਉਰੇ light ਮਾਰ।
light ਮਾਰਾਂ?
ਹਾਂ, ਉਰੇ light ਮਾਰਨਾ, ਮੈਨੂੰ ਦਿਖਾ ਇੱਧਰ ਆ।
ਚਲੋ, ਇੰਨੀਆਂ ਕਿੰਨੀਆਂ ਕੁ ਚੇਪੀਆਂ ਲਾਈ ਜਾਣੀਆਂ? ਚੇਪੀਆਂ ਨਾ ਮੜਦੇ ਨਹੀਂ ਆ।
ਪਤਾ ਲੱਗ ਰਿਹਾ ਟੇਪ ਲੱਗ ਰਹੀ ਹੈ? ਪਤਾ ਲੱਗ ਰਿਹਾ ਕਿਸੇ ਨੂੰ?
ਹਾਂ, ਜਲੂਸ ਲੱਗਿਆ ਮੈਨੂੰ ਤਾਂ ਪੂਰਾ ਫੁੱਲ।
ਇਹ ਤੈਨੂੰ ਪਤਾ ਨਾ।
ਮੈਨੂੰ ਤਾਂ ਜਮਾਂ ਹੀ ਨਹੀਂ ਚੰਗਾ ਲੱਗਣ ਡਿਆ। ਮੈਨੂੰ ਹੁਣ ਗੁੱਸਾ ਹੀ ਜਾਣ ਡਿਆ।
ਆ ਦੇਖ, ਇਹ ਦੇਖ, ਇਹ ਉੱਪਰ ਚਿਪਕ ਗਈ, ਪਤਾ ਨਹੀਂ ਲੱਗਦਾ ਇਹ ਟੇਪ ਦਾ।
ਸਮੈਲ ਆਉਂਦੀ ਹੈ ਇਸ ਚੀਜ਼ ਦੀ।
ਤੇ ਚਾਹ ਤੇ ਪਾ।
ਚਾਹ ਲੱਗੀ ਪਾਉਣ, ਸਿਲੰਡਰ ਬੰਦ ਕਰਨਾ।
ਚਲੋ।
ਚਾਹ ਫੇਰ ਗਰਮ ਤਾਂ ਨਹੀਂ ਕਰਨੀ ਪਊ? ਹਾਏ ਹਾਏ, ਸਿਲੰਡਰ ਬੰਦ ਕਰਕੇ ਫੇਰ ਲੱਗੀ ਚਲਾਉਣ।
ਚਲੋ, ਖਤਮ ਹੋ ਗਿਆ।
Okay, good night. Good night.
ਹੋਰ ਵੀ?
ਸਮਾਨ ਉੱਥੇ ਹੀ ਰੱਖਣਾ ਜਿੱਥੋਂ ਚੁੱਕਿਆ ਅਲਮਾਰੀ 'ਚ।
ਹਾਂ।
ਲੈ ਮੈਨੂੰ ਦੇ ਦੇ, ਮੈਂ ਆਪੇ ਹੀ ਰੱਖ ਲਾਂਗੀ। ਆ ਸ਼ੌਰੇ ਦੀ ਟੇਪ, ਸ਼ੌਰੇ ਦੀ ਟੇਪ।
ਅੱਛਾ, ਇੱਕ ਮਿੰਟ, ਅੱਛਾ।
ਹੁਣ ਕਿੱਥੇ ਲਾਣੀ ਹੈ?
ਓ ਗੁਰੂ, ਕਿਤੇ ਨਹੀਂ ਲਾਣੀ, ਇੱਕ ਮਿੰਟ ਰੁਕ ਜਾ, ਸੰਭਾਲ ਕੇ ਰੱਖੀ ਦੀ ਹੁੰਦੀ ਚੀਜ਼ ਹਮੇਸ਼ਾ।
ਏਦਾਂ ਸੰਭਾਲੀ ਦੀ ਆ। ਦਿਲ ਸੰਭਾਲਣ ਦੇ ਤਰੀਕੇ। ਆਹ ਕੀ ਵਰਮੋਰਾ?
ਕਿੱਥੇ ਲੱਗਣਗੀਆਂ? ਝੱਟਾ ਖਿਲਾ ਰਿਹਾ ਈ। ਚੁੰਦਰੀ। ਚੁੰਦਰੀ ਕਿਹਦੇ ਨਾਲ? ਚੁੰਦਰੀ, ਇਹ ਹੈ ਚੁੰਦਰੀ। ਚੁੰਦਰੀ ਵਰਗਾ ਮੂੰਹ ਕੱਢਿਆ ਆਈ, ਮੂੰਹ ਕੱਢਿਆ ਈ ਚੁੰਦਰੀ ਵਰਗਾ। ਵਾਹ।
ਚਲੋ ਬਸ, ਇੰਨੇ ਰੌਲਾ ਸੀ, ਇੰਨੇ ਦਿਨ ਤੋਂ ਰੌਲਾ ਪਾਇਆ ਦਾ ਸੀ ਹੈ।
ਰੌਲਾ ਮੁੱਕ ਗਿਆ ਹੁਣ। ਹੁਣ ਇੱਕ ਦੋ ਰੌਲਾ ਹੋਰ ਰਹਿ ਗਿਆ। ਆਏ ਹਾਏ, ਇੱਕ ਦੋ ਰੌਲਾ ਰਹਿ ਗਿਆ। ਵੈਸੇ ਤਾਂ ਅਨਵੀ ਹੁਣੀ ਆਈਆਂ ਤੇ ਫਿਰ ਕੰਮ ਆਉਣਾ ਆ, ਪਰ ਇੱਕ ਦੋ ਮਹੀਨਾ ਉੱਤੇ ਛੱਡ ਆਉਂਦੇ ਆ। ਡੱਬਾ ਜਿਹਾ ਡੈਡੀ ਨੇ ਥੱਲੇ ਲਿਆਂਦਾ ਸੀ।
ਆਹ ਕਹਿੰਦਾ ਹਮੇਸ਼ਾ ਕੀ ਕਰਨਾ ਇਹਨੂੰ ਐ ਕਰਕੇ।
ਹਾਂ, ਮੈਨੂੰ ਪਤਾ ਇਹ ਲੋਕ ਲਾ ਦੇਣਾ।
ਹਾਂ।
ਡੈਡੀ ਨੇ ਡੱਬਾ ਲਿਆਂਦਾ ਸੀ ਕਿ ਉਹ ਲੋਹੜੀ ਤੇ ਭੁੱਗਾ ਬਾਲਣਾ ਆ, ਤੇ ਉੱਤੋਂ ਜਿਹੜੀ ਆਪਾਂ ਰਸੋਈ ਦੇ ਡੱਬੇ ਨੀ ਆਹ ਰਸੋਈ ਦੇ ਡੱਬੇ ਜਦੋਂ ਬਣੇ ਉਦੋਂ ਜਿਹੜੇ ਬਣੇ ਹਨਾ, ਆਹ ਜਿਹੜੇ ਇੱਧਰ ਪਏ ਆ, ਉਹ ਵਾਲਾ ਡੈਡੀ ਨੇ ਰੱਖਿਆ ਥੱਲੇ ਤੇ ਉਹ ਹੁਣ ਉੱਤੇ ਚੜਾਉਣਾ ਮੈਨੂੰ ਬਹੁਤ ਗੰਦਾ ਲੱਗਣ ਡਿਆ।
ਹਾਂ, ਇਹ ਗੇਰ ਦੇਣਾ ਸੌਦਾ ਹੈ। ਹੂੰ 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 ਚਲੋ ਚੜਾ ਲਾ ਇਹਨਾਂ ਨੂੰ। ਚੱਲ ਚਾਹ ਚਾਹ ਰੱਖ ਦੋ ਉੱਥੇ।
ਉਹ ਉੱਥੇ ਗਮਲੇ ਰੱਖੇ ਮੈਂ ਉੱਤੇ। ਚਾय ਲੈ ਕੇ ਆ ਰਹੀ ਹੂੰ। ਚਾय ਆ ਗਈ, ਚਾय ਚਾय। ਬੈਟਰੀ ਲੋ ਵਿੱਕੀ ਤੇਰੀ
ਹਾਈ ਹਾਈ ਕਰਦੇ, ਹਾਈ ਕਰਦੇ, ਹਾਈ।
ਹੈ। ਹਾਈ ਮਤਲਬ ਕੈਂਸਲ।
ਚਲੋ ਟਾਂਕੇ ਕਿੱਥੇ ਰੱਖੇ? ਟਾਂਕੇ ਉਹਨੇ
ਅਲਮਾਰੀ ਚ ਗਰਮ।
ਚੱਲੀਏ। ਗਰਮ ਗਰਮ ਸੀਗਾ ਉਹ।
ਹਾਂ, ਲੂਸ ਗਿਆ ਹੋਏ ਭਾਵੇਂ ਕੁਛ, ਉਹ ਚ ਹੈ ਵੀ ਤਾਰਾਂ ਤਾਰਾਂ ਹੀ ਆ ਸੱਚੀ। ਹਾਏ ਵਿੱਕੀ, ਕਰਤਾ ਕਾਂਡ।
ਠੀਕ ਠੀਕ, ਨਹੀਂ ਬਚ ਗਿਆ।
ਠੰਡਾ ਨਹੀਂ, ਫਿਰ ਵੀ ਕੱਢ ਲੈ ਵਿੱਕੀ, ਕੱਢ।
ਠੰਡਾ ਠੰਡਾ ਠੰਡਾ
ਉਹ light ਬੰਦ ਕਰਤੀ।
बढ़िया है।
ਠੀਕ ਹੈ, okay,
okay ਹੈ।
all the best, all the best. ਬੜਾ ਮਾਲ ਹੈ ਕਿਤੇ, ਕੌਲੀ ਚ ਆ ਜਾਣਾ ਸੀ ਮਾਲ।
पकड़े ਲੈ।
ਮਾਲ
ਇਹ ਲੱਭਣਾ ਹੁੰਦਾ ਮਿੱਠਾ ਮਿੱਠਾ ਦਿਸ, ये वाला अच्छा लगता है मेरे को।
ਦਿਸ ਸਟੈਂਡ ਲਗਾਉ। ਬੈਟਰੀ ਲੋ ਹੈ ਕਿ ਤੇਰੀ।
ਲਾਓ ਚਾਰਜਿੰਗ।
ਚਾਹ ਪਕੜੋ, ਇੱਕ ਗਲਾਸ ਚ ਜ਼ਿਆਦਾ, ਇੱਕ ਚ ਘੱਟ। ਮੈਂ ਉਧਰ ਨੂੰ ਆਈ
ਉੱਤੇ ਰੱਖਣੀ ਕਿੱਥੇ ਹੈ?
ਆ ਗਈ ਮੇਰੀ।
ਚਲੋ ਬਸ,
ਸਵੇਰੇ ਮੈਂ ਉਹ ਸਾਰੇ ਕੰਬਲ ਕੁੰਬਲ ਵਿੱਚ ਪਾਏ ਵਾਲੇ।
ਚਲੋ ਦੱਸ ਤੇ।
ਹੂੰ ਹੂੰ ਪਹਿਲੇ ਮੈਂ ਸੋਚਿਆ, ਮੈਂ ਕਿਹਾ ਵਿੱਕੀ ਆਉਂਦਾ ਫੇਰ। ਫਿਰ ਮੰਮੀ ਕਹਿੰਦੀ ਰਜਾਈ ਰੱਖਣੀ ਆ ਮੈਂ ਵਿੱਚ। ਮੈਂ ਕਿਹਾ ਰਜਾਈ ਹੁਣ ਪਤਾ ਮੇਰੇ ਕੋਲ ਵੀ ਚੁੱਕਿਆ ਨਹੀਂ ਜਾਣਾ, ਉਹ ਵਾਲਾ ਬੈੱਡ ਤੇ ਬਿਲਕੁਲ ਨਹੀਂ ਚੁੱਕਿਆ ਜਾਂਦਾ ਉਹਦਾ ਗੱਦਾ ਭਾਰਾ।
ਇਹ ਮੈਨੂੰ ਕਹਿਣ ਲੱਗਦਾ ਮਿੱਠੇ ਮਿੱਠੇ।
ਇਹ ਨਹੀਂ ਮੈਨੂੰ ਪਤਾ ਕਿਹੜਾ ਘੈਂਟ ਲੱਗਦੇ ਸੀ, ਜਿਹੜੀਆਂ ਮੱਠੀਆਂ ਸੀ ਨਾ ਉਹ, ਤੇ ਜਾਂ ਨਾ ਆਪਾਂ ਉਹ ਲੈ ਕੇ ਆਉਣੇ ਜਿਹੜਾ ਗੁੜ ਦੇ ਬਣੇ।
ਤੈਨੂੰ ਹਾਂ, ਤੈਨੂੰ ਨਮਕੀਨ ਚੀਜ਼ ਅੱਛੀ ਲੱਗਦੀ ਹੈ, ਮੈਨੂੰ ਮਿੱਠੀ ਲੱਗਦੀ ਹੈ।
ਮੈਨੂੰ ਮਿੱਠੀ ਵੀ ਅੱਛੀ ਲੱਗਦੀ ਆ। ਗੱਲ ਇਹ ਆ ਵੀ ਹੁਣ ਖਾਧੀ ਦੀ ਆ ਨਾ।
ਨਾ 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 ਨਾ, ਖਾਈ ਨਾ।
ਆਵੇ ਹਾਂ,
ਉਹ ਹਾਂ, ਨਾ ਨਾ, ਹਾਂ, ਤੂੰ ਤਾਂ ਕੀ ਖਾਂਦੀ ਆ?
ਨਹੀਂ, ਆਓ ਤਾਂ ਦੇਖ। ਕੱਲ ਸ਼ਵਾਨੀ ਹੁਣੀ ਵੀ ਖਾ ਰਹੇ ਸੀ, ਨਾਨੀ ਲੈ ਕੇ ਆਈ ਸੀ ਮਠਿਆਈ। ਫਿਰ ਮੈਂ ਫੋਨ ਫੇਰ ਆਵੇ ਨਾਲ ਲਈ।
ਮਰ ਜਾਣਾ, ਕਿਤੋਂ ਆਈ ਜਾਂਦਾ।
ਤੂੰ ਤੇ ਆਇਆ ਮੇਰਾ ਰੂਪ।
ਆ।
ਲੈ ਤੂੰ ਖਾ ਵੇਲਾ।
ਤੂੰ ਖਾ ਲੈ, ਤੂੰ ਐ ਲੜਦੀ ਨਹੀਂ ਕਿ ਪਿੱਛੇ ਮੈਂ ਨੀ ਲੜਦਾ, ਖਾ ਲੈ।
ਅਜੇ ਮੇਰਾ ਮੂਡ ਨਹੀਂ ਹੈ ਖਾਣ ਦਾ, ਮੈਂ ਰੱਜੀ ਪਈ ਹਾਂ ਰੋਟੀ ਪਾਣੀ ਨਾਲ, ਇੰਨੀ ਕੁ ਖਾ ਲੈਂਦੀ।
ਤੇਰਾ ਇਹ ਖਾ ਕੇ ਨਾ ਸੈਰ ਕਰਕੇ ਆਈਏ।
ਹੂੰ।
ਹੂੰ।
ਹੂੰ। ਅੱਜ ਉਹ ਆਇਆ ਤੇ ਸ਼ਿਮਲੇ ਵਾਲਾ ਅੰਕਲ।
ਹਾਂ, ਮੈਂ ਵੀ ਜੀ ਮਿਲਿਆ ਮੈਨੂੰ।
ਕੀ ਬਣਿਆ ਉਹਨਾਂ ਦਾ?
ਪੁੱਛ ਰਹੇ ਸੀ ਮੈਨੂੰ, ਅਸੀਂ ਹਾਲ ਚਾਲ ਪੁੱਛਿਆ। ਡਿਊਟੀ ਕਹਿੰਦਾ ਅੱਜ ਕੱਲ। ਮੈਂ ਕਿਹਾ ਮਿਨੀ ਸੈਕਟਰੀਏਟ ਸੈਕਟਰੀਏਟ ਹੈ। ਮੈਂ ਕਿਹਾ ਅੱਛਾ, ਔਰ ਪਾਪਾ? ਮੈਂ ਕਿਹਾ ਪਾਪਾ ਵਧੀਆ। ਫਿਰ ਮੈਂ ਕਿਹਾ ਜੇ ਲੱਗਦਾ ਤਾਂ ਲਵਾ ਲਓ, ਪਰ ਉਹਨਾਂ ਨੇ ਕਿਹਾ ਪਰਮਿਸ਼ਨ ਲੈ ਲਿਓ। ਕਹਿੰਦਾ ਕਿਉਂ? ਮੈਂ ਕਿਹਾ ਰੋਲਾ ਪਾ ਰਹੇ, ਮੈਂ ਕਿਹਾ ਸਾਨੂੰ ਵੀ ਕਮੇਟੀ ਵਾਲੇ ਵੀ ਪਰਮਿਸ਼ਨ ਦਿਓ ਭਾਈ। ਕਹਿੰਦਾ ਉਹ, ਮੈਂ ਕਿਹਾ ਟੈਕਸ ਜਾਤਾ ਨਾ ਗਵਰਨਮੈਂਟ ਕੋ। ਕਹਿੰਦਾ ਹਾਂ। ਮੈਂ ਕਿਹਾ ਉਹਦਾ ਟੈਨਸ਼ਨ, ਉਹਦਾ ਰੋਲਾ ਪਾ ਰਹੇ ਆ। ਬਾਕੀ ਜਦ ਤੱਕ ਚੱਲਦਾ, ਮੈਂ ਕਿਹਾ ਚੱਲਾਈ ਜਾਂਦੇ ਜੀ। ਇਹ ਤਾਂ ਮੈਂ ਕਿਹਾ ਡੰਡਾ, ਮੈਂ ਕਿਹਾ ਉੱਪਰੋਂ ਸਾਡਾ, ਮੈਂ ਕਿਹਾ ਆਪਾਂ ਫੋਨ ਕਰਾ ਦਿੰਦੇ ਆ, ਉਹ ਠੰਡੇ ਹੋ ਜਾਂਦੇ ਵਿਚਾਰੇ। ਕੋਈ ਨਵਾਂ ਆਉਂਦਾ, ਮੈਂ ਕਿਹਾ ਫਿਰ ਉਹ ਪਹੁੰਚ ਜਾਂਦਾ ਆ ਕੇ। ਕਹਿੰਦਾ ਅੱਛਾ। ਮੈਂ ਕਿਹਾ ਹਾਂ। ਚਲੋ।
ਬੈਟਰੀ ਲੋ ਹੈ।
ਇਹ ਪਕੜੋ। ਠੀਕ ਹੈ ਜੀ, ਹੁਣ ਆਪਾਂ ਜਾ ਰਹੇ ਹਾਂ, ਚਾਹ ਪੀ ਲਈਏ।
ਕਿੱਥੇ ਜਾਣਾ? ਸੈਰ ਕਰਨ ਜਾਣਾ।
ਹਾਂ, ਹੁਣ ਆਪਾਂ ਸੈਰ ਕਰਨ ਜਾਣਾ ਹੈ, ਫਿਰ ਅਸੀਂ ਮਿਲਾਂਗੇ ਬ੍ਰੇਕ ਤੋਂ ਬਾਅਦ।
ਬ੍ਰੇਕ ਕਿਹੜੀ ਹੈ? ਸਵੇਰੇ ਮਿਲਾਂਗੇ। ਮੁੱਛਾਂ ਮੁੱਛਾਂ ਨਹੀਂ ਕਰਦੇ ਖੜੀਆਂ।
ਮਰ ਧੰਨਵਾਦ।
ਕੁੜੀਆਂ ਜਿਨ੍ਹਾਂ ਦੀਆਂ ਧੀਆਂ ਭੈਣਾਂ ਹੁੰਦੀਆਂ, ਮੁੱਛਾਂ ਨਹੀਂ ਖੜੀਆਂ ਕਰਦੇ।
ਸਾਡੀਆਂ ਹੈ ਨਹੀਂ ਹਜੇ ਸਾਡੀ।